ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਪਰਮਾਤਮਾ ਦੀ ਮਿਹਰ ਨਾਲ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਨੀ ਸੀ ਆਪਾਂ ਗੱਭਣਾਂ ਪਸ਼ੂਆਂ ਦੀ। ਗਾਂ ਚਾਹੇ ਮੈਂਹ, ਤਿੰਨਾਂ ਤੋਂ ਤਿੰਨਾਂ ਕੁ ਮਹੀਨਿਆਂ ਦਾ ਪਸ਼ੂ ਚੈੱਕ ਪਾਸ ਹੋ ਜਾਂਦਾ। ਜਦੋਂ ਆਪਾਂ ਨੂੰ ਕਨਫਰਮ ਹੋ ਗਿਆ ਵੀ ਆਪਣਾ ਪਸ਼ੂ ਗੱਭਣ ਆ, ਤਿੰਨਾਂ ਮਹੀਨਿਆਂ ਵਾਲੀ ਆਪਾਂ ਗੋਲੀ ਦੇਣੀ ਦੇਣੀ, ਮਲੱਪ ਵਾਲੀ ਗੋਲੀ ਜਿਹੜੀ, ਉਹ ਜ਼ਰੂਰ ਦਿਓ। ਡਾਕਟਰ ਨੂੰ ਦੱਸ ਕੇ ਵੀ ਇੰਨੇ ਚਿਰ ਦਾ ਆਪਣਾ ਪਸ਼ੂ ਗੱਭਣ ਹੈ, ਗੋਲੀ ਜ਼ਰੂਰ ਦਿਓ। ਉਦੋਂ ਬਾਅਦ ਆਪਾਂ ਕੀ ਦੇਣਾ? ਸਰ੍ਹੋਂ ਦਾ ਤੇਲ ਵੀ ਦੇ ਸਕਦੇ ਹਾਂ ਤੇ ਮਿੱਠਾ ਤੇਲ ਵੀ ਦੇ ਸਕਦੇ ਹਾਂ, ਜਿਹਨੂੰ ਆਪਾਂ ਤਿਲਾਂ ਦਾ ਤੇਲ ਵੀ ਕਹਿ ਦਿੰਦੇ ਹਾਂ। ਤਿਲਾਂ ਦੇ ਤੇਲ ਦੇ ਬਹੁਤ ਜ਼ਿਆਦਾ ਫਾਇਦੇ ਆ। ਪਸ਼ੂ ਨੂੰ ਐਨਰਜੀ ਵੀ ਦਿੰਦਾ ਤੇ ਥਣਾਂ 'ਚ ਵੀ ਕੋਈ ਨੁਕਸ ਨਹੀਂ ਪੈਂਦਾ। ਥਣ ਜੇ ਕੋਈ ਥੋੜ੍ਹਾ ਬਹੁਤਾ ਵੱਧ ਘੱਟ ਵੀ ਆ, ਪੂਰਾ ਹੋ ਜਾਂਦਾ। ਜਾਨਵਰ ਮਾੜਾ ਮੋਟਾ ਕਰੜਾ ਚੋਣ 'ਚ, ਉਹਦੇ ਨਾਲ ਪੋਲਾ ਵੀ ਹੋ ਜਾਂਦਾ। ਬਹੁਤ ਫਾਇਦੇ ਆ ਇਹਦੇ ਮਿੱਠੇ ਤੇਲ ਦੇ। ਆਮ ਆਪਣੇ ਘਰਾਂ 'ਚ ਕਹਿ ਦਿੰਦੇ ਆ ਜੀ ਗਰਮ ਹੁੰਦਾ ਮਿੱਠਾ ਤੇਲ। ਗਰਮ ਨਹੀਂ ਹੁੰਦਾ ਮਿੱਠਾ ਤੇਲ। ਮਿੱਠੇ ਤੇਲ ਦੇ ਵਿੱਚ ਤਾਕਤ ਵੱਧ ਹੁੰਦੀ ਹੈ। ਗੁੜ ਨੂੰ ਵੀ ਆਪਣੇ ਆਮ ਕਹਿ ਦਿੰਦੇ ਆ ਜੀ ਗਰਮ ਹੁੰਦਾ, ਗੁੜ 'ਚ ਵੀ ਤਾਕਤ ਵੱਧ ਹੁੰਦੀ ਹੈ, ਕੈਲਸ਼ੀਅਮ ਵੀ ਗੁੜ 'ਚ ਹੁੰਦਾ। ਇੰਨਾ ਹੋ ਸਕਦਾ ਚਲੋ ਆਪਾਂ ਜੇ ਵਹਿਮ ਕਰਦੇ ਹਾਂ ਜ਼ਿਆਦਾ ਤੇ ਸਰ੍ਹੋਂ ਦੇ ਤੇਲ 'ਚ ਮਿਕਸ ਕਰਕੇ ਦੇ ਦਿਓ, ਪਰ ਦਿਓ ਜ਼ਰੂਰ। ਆਮ ਆਪਣੇ ਸਾਰੇ ਘਰਾਂ 'ਚ ਕਹਿ ਦਿੰਦੇ ਆ ਜੀ ਤਿੰਨਾਂ ਮਹੀਨਿਆਂ ਤੋਂ ਨਹੀਂ ਖੁਰਾਕ ਸ਼ੁਰੂ ਕਰਨੀ ਚਾਹੀਦੀ, ਪੰਜਾਂ ਤੋਂ ਕਰਨੀ ਚਾਹੀਦੀ, ਛੇਆਂ 'ਚੋਂ ਕਰਨੀ ਚਾਹੀਦੀ ਹੈ ਤੇ ਬੱਚੇ ਨੂੰ ਖੁਰਾਕ ਲੱਗ ਜਾਂਦੀ ਹੈ। ਜੇ ਪਸ਼ੂ ਸਟਰੋਂਗ ਹੈ ਤੇ ਬੱਚੇ ਨੂੰ ਵੀ ਖੁਰਾਕ ਉਸ ਹਿਸਾਬ ਨਾਲ ਮਿਲਣੀ ਹੈ। ਜੇ ਪਸ਼ੂ ਪੂਰਾ ਤਕੜਾ ਹੈ ਤਾਂ ਉਹਨੂੰ ਉਹੋ ਜਿਹੀ ਖੁਰਾਕ ਮਿਲਣੀ ਹੈ, ਜੇ ਪਸ਼ੂ ਕਮਜ਼ੋਰ ਹੈ ਉਹਨੂੰ ਉਹੋ ਜਿਹੀ ਖੁਰਾਕ ਮਿਲਣੀ ਹੈ। ਇਹ ਤਾਂ ਮੈਂ ਗੱਲਾਂ ਵਾਧੂ ਦੀਆਂ। ਜੇ ਉਹਨੂੰ ਮੰਨ ਲਓ ਜਾਨਵਰ ਹੀ ਨਰਮ ਹੈ ਤੇ ਉਹਨੇ ਵਿਚਾਰੇ ਨੇ ਉਹਦੇ 'ਚ ਉਹੀ ਖੁਰਾਕ ਉਨੀ ਕੁ ਮਿਲਣੀ ਉਹਨੂੰ। ਜੇ ਪਸ਼ੂ ਨੂੰ ਪੂਰੀ ਖੁਰਾਕ ਪਾਵਾਂਗੇ ਤੇ ਅਗਾਂਹ ਬੱਚੇ ਨੂੰ ਵੀ ਖੁਰਾਕ ਉਨੀ ਲੱਗਣੀ ਹੈ। ਆਮ ਆਪਣੇ ਕਹਿ ਦਿੰਦੇ ਜੀ ਇਸ ਮਹੀਨੇ ਬੱਚੇ ਨੂੰ ਲੱਗਦੀ ਵੱਧ ਖੁਰਾਕ ਲੱਗਦੀ ਹੈ ਤੇ ਅਗਲੇ ਮਹੀਨੇ ਦੇ ਦਿਓ, ਸੱਤਵੇਂ ਮਹੀਨੇ ਦਿਓ, ਅੱਠਵੇਂ ਮਹੀਨੇ ਦਿਓ, ਪੰਜਵੇਂ ਕਹਿ ਦਿੰਦਾ, ਪਰ ਬਿਲਕੁਲ ਨਹੀਂ। ਜਦੋਂ ਮਰਜ਼ੀ ਖੁਰਾਕ ਜਿਵੇਂ ਆਪਾਂ ਰੈਗੂਲਰ ਪਸ਼ੂ ਦੀ ਖੁਰਾਕ ਚੱਲਦੀ ਹੈ ਉਵੇਂ ਉਹਨੂੰ ਦੇਈ ਚੱਲੋ। ਤੇ ਬੱਚਾ ਵੀ ਅਕਸਰ ਬੱਚੇ ਨੇ ਵੀ ਮਾਂ ਤੋਂ ਹੀ ਖੁਰਾਕ ਲੈਣੀ ਹੈ। ਇਹ ਬਿਲਕੁਲ ਗਲਤ ਗੱਲ ਹੈ, ਇਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪਦੇ ਪਸ਼ੂ ਨੂੰ ਪੂਰੀ ਖੁਰਾਕ ਦਿਓ ਜਿੰਨੀ ਕੁ ਆਪਾਂ ਦੇ ਸਕਦੇ ਹਾਂ, ਚਲੋ, ਤੇ ਇਹਨਾਂ ਚੀਜ਼ਾਂ ਦਾ ਧਿਆਨ ਪੂਰਾ ਰੱਖੋ।